ਸਮਾਜ ਵਿੱਚ ਦਿਨ ਪਰ ਦਿਨ ਵਧਦਾ ਜਾ ਰਿਹਾ ਹੈ ਲਿੰਗ ਅਨੁਪਾਤ ਤੇ ਇਸ ਦੇ ਜ਼ਿੰਮੇਵਾਰ ਜਿੱਥੇ ਭਰੂਣ ਹੱਤਿਆਵਾਂ ਕਰਾਉਣ ਵਾਲੇ ਹਨ, ਉੱਥੇ ਨਾਲ ਹੀ ਸਭ ਤੋਂ ਜ਼ਿਆਦਾ ਜ਼ਿੰਮੇਵਾਰ ਹਨ ਉਹ ਡਾਕਟਰ ਜੋ ਭਰੂਣ ਹੱਤਿਆ ਦੇ ਅੰਜਾਮ ਨੂੰ ਕੁਝ ਪੈਸਿਆਂ ਦੀ ਭੁੱਖ ਪਿੱਛੇ ਕਰਨ ਤੋਂ ਜ਼ਰਾ ਵੀ ਪਰਹੇਜ਼ ਨਹੀਂ ਕਰਦੇ। ਇੱਕ ਅਜਿਹੇ ਹੀ ਡਾਕਟਰ ਦਾ ਪਰਦਾਫਾਸ਼ ਕਰਦੇ ਹੋਏ ਬੇਟੀ ਬਚਾਓ ਸੰਘਰਸ਼ ਕਮੇਟੀ ਰਜਿਸਟਰ ਪੰਜਾਬ ਨੇ ਇੱਕ ਲਿਖਤੀ ਸ਼ਿਕਾਇਤ ਜ਼ਿਲ੍ਹਾ jalandhar ਦੇ ਸਿਵਲ ਸਰਜਨ ਨੂੰ ਦਿੰਦੇ ਹੋਏ ਇੱਕ ਵੀਡੀਓ ਫਿਲਮ ਵੀ ਦਿਖਾਈ ਹੈ, ਜਿਸ ਵਿੱਚ ਇੱਕ ਲੇਡੀ ਡਾਕਟਰ ਸ਼ਰੇਆਮ ਹੀ ਗਰਭਪਾਤ ਕਰਨ ਦੇ 30-40 ਹਜ਼ਾਰ ਰੁਪਏ ਖਰਚਾ ਦੱਸ ਰਹੀ ਹੈ। ਤੁਸੀਂ ਆਪ ਹੀ ਸੁਣੋ ਇਸ ਡਾਕਟਰਨੀ ਨਾਲ ਸਾਡੀ ਅੰਡਰਕਵਰ ਏਜੰਟ ਨਾਲ ਕੀਤੀ ਗਈ ਗੱਲਬਾਤ।
30-40 हजार रुपए का खर्चा है ये। पैसे है?
इतने तो नहीं मैम ने, बाहर मैम ने 6000 बोला।
कौन सी मैडम?
ये जो मैम बैठे।
उनको तो एक महीने डेढ़ महीने का हो तो 6000 लगते हैं।
ओके, नहीं हमने टाइम बताया पर उन्होंने 6000। चलो वो तो आपको देखना है, वो तो आपको देखना है।
उसको थोड़ी पता है, उसको थोड़ी पता है, उसने थोड़ी करना है।
ਇਸ ਸੰਬੰਧੀ ਸੂਬਾ ਪ੍ਰਧਾਨ raj kumar arora ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸਾਨੂੰ ਇਹ ਸਭ ਇੱਕ ਲੜਕੀ ਨੇ ਦਫ਼ਤਰ ਆ ਕੇ ਦੱਸਿਆ ਸੀ, ਪਰ ਉਸ ਕੋਲ ਕੋਈ ਪੁਖਤਾ ਸਬੂਤ ਨਾ ਹੋਣ ਕਰਕੇ ਅਸੀਂ ਨਾ ਚਾਹੁੰਦੇ ਹੋਏ ਵੀ ਇਹ ਸਟਿੰਗ ਆਪਰੇਸ਼ਨ ਕਰਵਾਇਆ, ਕਿਉਂਕਿ ਕਿਸੇ ਵੀ ਕਾਨੂੰਨੀ ਕੰਮ ਲਈ ਪੁਖਤਾ ਸਬੂਤਾਂ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ, ਜਿਸ ਕਰਕੇ ਹੀ ਅਸੀਂ ਦੋ ਲੜਕੀਆਂ ਨੂੰ ਦੁਆਬਾ ਚੌਂਕ ਦੇ ਨਜ਼ਦੀਕ ਹੀ ਸਥਿਤ ਏਕਸ ਕਲੀਨਿਕ ਤੇ ਭੇਜਿਆ ਤਾਂ ਜੋ ਅਸਲ ਸੱਚ ਦਾ ਪਰਦਾਫਾਸ਼ ਕੀਤਾ ਜਾਵੇ।
ਭਾਈ ਮੈਂ ਸਾਡੀ ਬੇਟੀ ਬਚਾਓ ਸੰਘਰਸ਼ ਕਮੇਟੀ ਆ, ਰਜਿਸਟਰਡ punjab ਹੈ ਜੀ, ਉਹ ਮੈਂ ਉਹਦਾ ਪ੍ਰੈਜ਼ੀਡੈਂਟ ਆ, raj kumar arora ਮੇਰਾ ਨਾਮ ਹੈ। ਸਾਨੂੰ ਨਾ ਇੱਕ ਵੀਡੀਓ ਫਿਲਮ ਮਿਲੀ ਸੀਗੀ ਜਿਹਦੇ ਵਿੱਚ ਇੱਕ ਹਸਪੀਟਲ ਦੁਆਬਾ ਚੌਂਕ ਦੇ ਕੋਲ ਹੈਗਾ ਜੀ, ਉਹਦੇ ਸ਼ਰੇਆਮ ਭਰੂਣ ਹੱਤਿਆਵਾਂ ਕਰਦਾ ਧੰਦਾ ਕਰਦੇ ਹੋ। ਸਾਨੂੰ ਉਹਦੇ ਬਾਰੇ ਪਤਾ ਲੱਗਾ ਸੀ। ਉਹਦੇ ਬਾਅਦ ਅਸੀਂ ਜਦੋਂ ਦੇਖਿਆ ਤੇ ਉਹ ਇੱਕ ਲੜਕੀ ਜਦੋਂ ਭੇਜੀ ਤੇ ਉਹਨਾਂ ਸ਼ਰੇਆਮ ਜਦ ਕਿ ਲੜਕੀ ਨੂੰ ਕੋਈ ਪ੍ਰੈਗਨੈਂਸੀ ਨਹੀਂ ਸੀ, ਕੁਝ ਵੀ ਨਹੀਂ ਸੀਗੀ। ਡਾਕਟਰ ਉਹਨੂੰ ਚੈੱਕ ਕਰਕੇ ਕਹਿੰਦੀ ਹੈ ਕਿ ਤੁਹਾਡਾ 3 ਮਹੀਨੇ ਦੀ ਪ੍ਰੈਗਨੈਂਸੀ ਆ। ਤੇ ਉਸ ਤੋਂ ਬਾਅਦ ਉਹ ਰੇਟ ਕਰਦੀ ਆ ਤੇ ਉਹ ਪਹਿਲਾਂ ਉਹਦੀ ਕੰਪਾਊਂਡਰ ਵੀ ਉਹਨੂੰ ਪੁੱਛਦੇ ਆ, ਕੰਪਾਊਂਡਰ ਕਹਿੰਦੀ ਆ 5-6 ਹਜ਼ਾਰ ਰੁਪਇਆ ਖਰਚਾ ਅਬੋਰਸ਼ਨ ਕਰਨ ਦਾ। ਤੇ ਉਸ ਤੋਂ ਬਾਅਦ ਜਦੋਂ ਗੱਲ ਹੁੰਦੀ ਡਾਕਟਰ ਨਾਲ, ਡਾਕਟਰ ਕਹਿੰਦੀ ਜੀ ਇਹਦਾ ਖਰਚਾ 35-40 ਹਜ਼ਾਰ ਰੁਪਇਆ ਆ। ਤੇ ਜਦੋਂ 35-40 ਹਜ਼ਾਰ ਦੀ ਗੱਲ ਹੁੰਦੀ ਆ ਤੇ ਸਾਰੀ ਸੈਟਿੰਗ ਹੁੰਦੀ, ਉਹ ਕਹਿੰਦੇ ਜੀ ਤੁਹਾਡੀ ਨਰਸ ਤਾਂ ਕਹਿੰਦੀ ਕਿ 5 ਤੇ 6 ਹਜ਼ਾਰ ਰੁਪਇਆ ਖਰਚਾ ਆ। ਤੇ ਉਹ ਕਹਿੰਦੀ ਜੀ ਆਪਰੇਸ਼ਨ ਮੈਂ ਕਰਨਾ ਜਾਂ ਉਹਨੇ ਕਰਨਾ, ਅਸੀਂ 5-6 ਹਜ਼ਾਰ ਇੱਕ ਡੇਢ ਮਹੀਨੇ ਦਾ ਲੈਂਦੇ ਹਾਂ, ਇਹ ਜ਼ਿਆਦਾ 2.5-3 ਮਹੀਨੇ ਦਾ, ਇਹ 'ਚ ਖਤਰਾ ਜ਼ਿਆਦਾ ਹੁੰਦਾ, ਇਸ ਕਰਕੇ ਇਹ 25-30 ਹਜ਼ਾਰ ਰੁਪਏ ਘੱਟੋ ਘੱਟ 35,000 ਰੁਪਏ ਯਾਨੀ ਕਰ ਕਰਾ ਕੇ ਜੋ ਉਹਨਾਂ ਰੇਟ ਤੈਅ ਕਰਦੀ ਆ। ਉਹ ਵੀਡੀਓ ਸਾਨੂੰ ਮਿਲਦੀ ਆ, ਜਿਹਦੇ ਕਰਕੇ ਅਸੀਂ ਇਹ ਸੋਚਿਆ ਕਿ ਅਸੀਂ ਸਾਡਾ ਜਿਹੜੀ ਖੁਦ ਮੁਹਿੰਮ ਆ ਸਾਡੀ ਬੇਟੀ ਬਚਾਓ ਸੰਘਰਸ਼ ਕਮੇਟੀ ਦੀ ਇੱਕ ਵਿਸ਼ੇਸ਼ ਮੁਹਿੰਮ ਆ ਕਿ ਧੀਆਂ ਮਾਰੋ ਨਹੀਂ, ਸਾਨੂੰ ਦੇ ਦਿਓ, ਕਿਉਂਕਿ ਅੱਜ ਜੋ ਅਨੁਪਾਤ ਘਟਿਆ ਜਾ ਰਿਹਾ, ਭਰੂਣ ਹੱਤਿਆਵਾਂ ਹੋ ਰਹੀਆਂ ਖਾਸ ਕਰ ਬੱਚਿਆਂ ਦੀਆਂ। ਡਿਗਰੀ ਆ ਨਾ, ਉਹਦੇ ਬਾਰੇ ਵੀ ਅਸੀਂ ਪਤਾ ਕੀਤਾ ਸੀ ਕਿਸੇ ਤੋਂ, ਇਸ ਚੀਜ਼ ਜਾਣਕਾਰ ਤੋਂ, ਇਹ ਨਹੀਂ ਪਤਾ ਉਸ ਬੰਦੇ ਨੇ ਸੱਚ ਦੱਸਿਆ ਪਤਾ ਨਹੀਂ, ਉਹਦੇ ਕਹਿਣ ਦਾ ਮਤਲਬ ਕਿ ਜਿਹੜੀ ਡਿਗਰੀ ਬਾਹਰ ਲਿਖੀ ਇਹਦੇ ਹਿਸਾਬ ਨਾਲ ਤਾਂ ਇਹ ਮੈਡੀਕਲ ਦੀ ਜਾਂਚ ਵੀ ਨਹੀਂ ਕਰ ਸਕਦੀ ਲੇਡੀ।
ਤੇ ਪਰ ਫਿਰ ਵੀ ਉਹ ਜਿਹੜੀ ਸਾਡੇ ਕੋਲ ਫਿਲਮ ਆਈ ਆ, ਜਿਹੜੀ ਤੁਹਾਨੂੰ ਮੈਂ ਦਿਖਾਈ ਵੀ ਆ, ਹੁਣ ਦੁਬਾਰਾ ਵੀ ਦਿਖਾ ਦਿੰਦੇ ਹਾਂ ਅਸੀਂ ਤੁਹਾਨੂੰ। ਉਹਦੇ ਵਿੱਚ ਬਕਾਇਦਾ ਉਹ ਲੜਕੀ ਦਾ ਚੈੱਕਅਪ ਕਰਦੀ ਆ, ਲੜਕੀ ਨੂੰ ਪ੍ਰੈਗਨੈਂਸੀ ਨਹੀਂ ਹੈਗੀ, ਉਹ ਕੁਝ ਵੀ ਹੈ ਨਹੀਂ। ਕਿਉਂਕਿ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਸੀ ਤੇ ਅਸੀਂ ਉਹ ਯਕੀਨ ਨਹੀਂ ਕਿਸੇ ਤੇ ਕੀਤਾ ਵੀ ਜਿਹੜੇ ਸਾਨੂੰ ਦੱਸ ਰਹੇ, ਹੋ ਸਕਦਾ ਇਹਦੀ ਡਾਕਟਰ ਨਾਲ ਕੋਈ ਹੋਵੇ, ਗਲਤ ਨਾ ਹੋਵੇ, ਕੋਈ ਗਲਤ ਰਿਲੇਸ਼ਨ ਨਾ ਹੋਵੇ, ਕੋਈ ਝਗੜਾ ਨਾ ਹੋਵੇ, ਨਿੱਜੀ ਕੋਈ ਨਾ ਹੋਵੇ, ਪਰ ਉਹਦੇ ਕੋਲ ਪ੍ਰੂਫ ਨਹੀਂ ਸੀ ਕੋਈ। ਉਸ ਹਸਪੀਟਲ ਦੇ ਖਿਲਾਫ ਅਤੇ ਉਹਦਾ ਕੁਝ ਸਾਥ ਦੇਣ ਵਾਲੇ ਬੰਦੇ ਵੀ ਜਿਹੜੇ ਆ, ਕੁਝ ਜਥੇਬੰਦੀਆਂ ਦੇ ਹੈਗੇ ਆ, ਉਹਨਾਂ ਦੇ ਨਾਲ ਜਿਹੜੀ ਖਿਲਾਫ ਆ ਵੱਧ ਤੋਂ ਵੱਧ ਜਿਹੜੀ ਕਾਰਵਾਈ ਹੋਵੇ, ਸਖਤ ਕਾਨੂੰਨੀ ਕਾਰਵਾਈ ਹੋਵੇ। ਜਿਹਦੇ ਸੰਬੰਧ ਵਿੱਚ ਅੱਜ ਅਸੀਂ ਡਾਕਟਰ ਸਾਹਿਬ ਨੂੰ ਮਿਲਣ ਆਏ ਸੀ, ਸਿਵਲ ਸਰਜਨ ਸਾਹਿਬ ਨੂੰ, ਔਰ ਉਹ ਨਹੀਂ ਗਏ ਹੈਗੇ। ਤੇ ਹੁਣ ਅਸੀਂ ਇੱਥੇ ਜੋ ਵੀ ਅਸਿਸਟੈਂਟ ਮੇਰਾ ਸ਼ਾਇਦ ਦੇਸਰਾਜ ਜੀ ਕਹਿੰਦੇ ਆ, ਉਹਨਾਂ ਨੂੰ ਅਸੀਂ ਮਿਲਾਂਗੇ। ਮੇਰੇ ਨਾਲ ਇਸ ਵੇਲੇ ਮੇਰੇ ਸਾਡੇ ਜਨਰਲ ਸੈਕਟਰੀ ਮੈਡਮ ਰੇਖਾ ਜੀ ਵੀ ਹੈਗੇ ਆ, ਉਹ ਸਾਡੇ ਰਕੇਸ਼ kumar ਜੀ ਵੀ ਨਾਲ ਆ। ਤੇ ਲਿਖਿਆ ਵੀ ਆ, ਅਸੀਂ ਇਹਦੀਆਂ ਚੀਜ਼ਾਂ ਦੇ ਅੱਜ ਹੀ ਯਾਨੀ ਕਿ ਇਹਨਾਂ ਨੂੰ ਦੇਣ ਤੋਂ ਬਾਅਦ, ਤਾਂ ਕਿ ਇਹਨਾਂ ਦਾ ਨੰਬਰ ਵੀ ਵਿੱਚ ਲੱਗੇ, ਅਸੀਂ ਇਹਨਾਂ ਦਾ ਨੰਬਰ ਲਵਾਉਣ ਤੋਂ ਬਾਅਦ ਅਸੀਂ ਬਕਾਇਦਾ ਅੱਜ ਹੀ ਰਜਿਸਟਰੀਆਂ ਕਰ ਰਹੇ ਹਾਂ ਜੀ। ਕੁਝ ਰਜਿਸਟਰੀਆਂ ਕਰਾਂਗੇ, ਜੋ ਵੀ ਹੋਇਆ ਆਪਾਂ ਮੁੱਖ ਮੰਤਰੀ ਬਾਦਲ ਸਾਹਿਬ ਨੂੰ ਭੇਜ ਰਹੇ ਹਾਂ, ਉਪ ਮੁੱਖ ਮੰਤਰੀ ਬਾਦਲ ਸਾਹਿਬ ਨੂੰ ਭੇਜ ਰਹੇ, ਸੁਖਬੀਰ ਬਾਦਲ ਜੀ ਨੂੰ ਭੇਜ ਰਹੇ ਹਾਂ। ਉਹ ਨੰਨੀ ਛਾਂ ਦੀ ਜਿਹੜੀ ਇਸ ਵੇਲੇ ਇੰਚਾਰਜ ਹੈਗੀ ਆ ਮੈਡਮ ਬਾਦਲ ਜੀ, ਉਹ ਸਿਮਰਤ ਜੀ, ਉਹਨਾਂ ਨੂੰ ਭੇਜ ਰਹੇ ਹਾਂ। ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਆਹ ਦੇਖੋ ਸ਼ਰੇਆਮ ਕੀ ਹੋ ਰਿਹਾ। ਤੇ ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਿਲਾਂਗੇ ਜੀ, ਕਮਿਸ਼ਨਰ ਆਫ police ਨੂੰ ਮਿਲਾਂਗੇ ਔਰ ਡੀਜੀਪੀ ਕ੍ਰਾਈਮ ਨੂੰ ਵੀ ਭੇਜਾਂਗੇ। ਹੋਰ ਵੀ ਇਹਦੇ ਨਾਲ ਸੰਬੰਧਿਤ ਜਿੰਨੇ ਵੀ ਸਿਹਤ ਮੰਤਰੀ ਜੀ, ਜਿੰਨੇ ਵੀ ਸੰਬੰਧਿਤ, ਅੱਜ ਅਸੀਂ ਭਾਵੇਂ ਸਾਰਿਆਂ ਨੂੰ ਭੇਜਾਂਗੇ।
ਸਰ, ਤੁਸੀਂ ਤੁਹਾਡੀ ਮੰਗ।
ਕਿਉਂਕਿ ਦੇਖੋ, ਇੱਕ ਡਾਕਟਰ ਦੇ ਖਿਲਾਫ ਲੋਕ ਸ਼ਹਿਰ ਦੇ ਵਿੱਚ ਹੀ ਸਾਨੂੰ ਕਈ ਵਾਰ ਬੜੇ ਲੋਕ ਕਰਦੇ ਇਹ ਕੰਮ, ਪਰ ਕਿਸੇ ਖਿਲਾਫ ਕੋਈ ਬੋਲਦਾ ਨਹੀਂ। ਹੁਣ ਸਾਨੂੰ ਅੱਜ ਪਹਿਲੀ ਵਾਰ ਪਤਾ ਲੱਗਾ, ਅਸੀਂ ਇਹਦਾ ਇਹ ਕਦਮ ਚੱਕਿਆ ਔਰ ਸਾਨੂੰ ਆਸ ਹੈ ਕਿ ਅੱਜ ਸਾਡਾ ਇਹ ਜਿਹੜਾ ਮਿਸ਼ਨ ਦੇਖ ਕੇ ਹੋਰਾਂ ਨੂੰ ਵੀ ਅਕਲ ਆਵੇ। ਇਹੋ ਜਿਹੇ ਅਸੀਂ ਪ੍ਰਸ਼ਾਸਨ ਤੋਂ ਸਾਰਿਆਂ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਅਗਰ ਇਹ ਵੀ ਸਾਡਾ ਕਿ ਅਸੀਂ ਇੱਕ ਹਫ਼ਤਾ ਜਾਂ 10 ਦਿਨ ਦਾ ਟਾਈਮ ਦੇਣਾ ਇਹਨਾਂ ਨੂੰ, ਅੱਜ 10 ਦਿਨ 'ਚ ਜੇ ਕੋਈ ਕਾਰਵਾਈ ਨਾ ਹੋਈ ਤੇ ਅਸੀਂ ਇਹਦੇ ਬਾਰੇ ਕੋਰਟ ਵਿੱਚ ਜਾਵਾਂਗੇ ਔਰ ਆਪਣੇ ਮਤਾ ਪਾਸ ਕਰਕੇ ਆਪਣੇ ਹੋਰ ਵੀ ਜਥੇਬੰਦੀਆਂ ਨਾਲ ਸਾਡੀ ਗੱਲਬਾਤ ਚੱਲਦੀ ਆ, ਅਸੀਂ ਉਹਨਾਂ ਨਾਲ ਸਲਾਹ ਕਰਕੇ ਹੋ ਸਕਦਾ ਇਹਦੇ ਖਿਲਾਫ ਸੰਘਰਸ਼ ਵੀ ਕਰੀਏ।
ਇਸ ਮੌਕੇ ਸਿਵਲ ਸਰਜਨ ਦੀ ਗੈਰ ਮੌਜੂਦਗੀ ਵਿੱਚ ਅਸਿਸਟੈਂਟ ਸਿਵਲ ਸਰਜਨ ਦੇਸ raj ਨੇ ਬੀਬੀਐਸਸੀ ਪੰਜਾਬ ਦੀ ਸ਼ਿਕਾਇਤ ਲੈਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਸਾਨੂੰ ਅੱਜ ਜੋ ਸ਼ਿਕਾਇਤ ਦਿੱਤੀ ਗਈ ਹੈ, ਮੈਂ ਇਸ ਨੂੰ ਸਿਵਲ ਸਰਜਨ ਸਾਹਿਬ ਦੇ ਹਵਾਲੇ ਕਰ ਦੇਵਾਂਗਾ ਤੇ ਉਹ ਆਪ ਹੀ ਕਿਸੇ ਜਾਂਚ ਅਧਿਕਾਰੀ ਦੀ ਡਿਊਟੀ ਲਗਾ ਦੇਣਗੇ ਤਾਂ ਜੋ ਦੋਸ਼ੀਆਂ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ।
ਡਾਕਟਰ ਕਮਲਜੀਤ ਦੇ ਵਿਰੁੱਧ ਐਪਲੀਕੇਸ਼ਨ ਜਾਂ ਮੈਮੋਰੈਂਡਮ ਦੇ ਤੌਰ ਤੇ ਰਾਜਕੁਮਾਰ ਜੀ ਨੇ ਜੋ ਸਾਨੂੰ ਇੱਕ ਬਹੁਤ ਵਧੀਆ ਸੂਚਨਾ ਦਿੱਤੀ ਹੈ, ਮੈਂ ਆਪਣੀ ਵੱਲੋਂ ਸਿਵਲ ਸਰਜਨ jalandhar ਜੀ ਨੂੰ ਇਹਨਾਂ ਦੇ ਉੱਤੇ ਕਾਰਵਾਈ ਕਰਨ ਦੇ ਲਈ ਜਿਹੜਾ ਹੈਗਾ ਉਹ ਭੇਜ ਰਿਹਾ ਔਰ ਇਹ ਜਿਹੜਾ ਅਫੀਸ਼ੀਅਲੀ ਜਿਹੜੀ ਡਾਕੂਮੈਂਟਡ ਹੋ ਚੁੱਕੀ ਹੈ।
ਡਾਕਟਰ ਸਾਹਿਬ, ਇਹਦੇ ਵਿੱਚ ਅਗਰ ਉਹ ਨੈਗੇਟਿਵ ਪਾਈ ਜਾਂਦੀ, ਵਾਕਿਆ ਹੀ ਉਹਨੇ ਇਹ ਸਭ ਕੁਝ ਕੀਤਾ ਆ, ਤੇ ਉਹਦੇ ਕਾਨੂੰਨ ਦੇ ਮੁਤਾਬਕ ਮਤਲਬ ਕੀ ਸਜ਼ਾ ਬਣਦੀ ਹੈ?
ਡਾਕਟਰ ਦੇ ਮੁਤਾਬਕ ਇਹ ਜਿਹੜੀ ਹੈ ਜੋ ਪਹਿਲਾਂ ਤੋਂ ਹੀ ਨਿਰਧਾਰਤ ਹੈ ਵੀ ਕੇਸ ਜਿਹੜੇ ਹੈਗੇ ਆ ਉਹ ਦੇਖ ਕੇ, ਔਰ ਇਹਨਾਂ ਨੇ ਇੱਕ ਸੀਡੀ ਦੇਣ ਦਾ ਵਾਅਦਾ ਕੀਤਾ ਆਡੀਓ ਦੇ ਵਿੱਚ, ਅਗਰ ਤੱਥਾਂ ਦੇ ਮੁਤਾਬਕ ਠੀਕ ਹੋਈ ਤਾਂ ਇਹਦੇ ਉੱਤੇ ਜਿਹੜਾ ਕਾਨੂੰਨੀ ਕੇਸ ਜਿਹੜਾ ਦਰਜ ਹੋ ਸਕਦਾ ਔਰ ਇਹਨਾਂ ਦਾ ਜਿਹੜਾ ਇੱਥੋਂ ਤੱਕ ਕਿ ਰਜਿਸਟ੍ਰੇਸ਼ਨ ਜਿਹੜੀ ਕੈਂਸਲ ਵੀ ਹੋ ਸਕਦੀ। 3 ਤੋਂ 5 ਸਾਲ ਤੱਕ ਕਿ ਜਿਹੜੇ ਕੈਦ ਵੱਖਰੀ ਹੋ ਸਕਦੀ ਹੈ ਔਰ ਰਜਿਸਟ੍ਰੇਸ਼ਨ ਜਿਹੜੀ ਹੈ ਕੈਂਸਲ ਹੋਣ ਦੀ ਸੰਭਾਵਨਾ ਹੈ।
ਸਰ, ਨਾਮ ਤੇ ਡੈਜੀਗੇਸ਼ਨ ਦੱਸ ਦਿਓ ਜੀ।
ਹਾਂਜੀ,
ਆਪਣਾ ਸ਼ੁਭ ਨਾਮ ਆਪਣਾ?
ਨਾਮ ਤੇ designation.
Doctor Desraj, assistant civil surgeon.
Designation sir. Thank you.
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਆਪਣੇ ਸੁਝਾਅ ਭਰੇ ਕਮੈਂਟਸ ਜ਼ਰੂਰ ਕਰੋ। YouTube ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਸਾਡੀ ਪੁਰਜ਼ੋਰ ਅਪੀਲ ਹੈ ਕਿ YouTube ਦੇ ਖੱਬੇ ਹੱਥ ਲੱਗੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਜ਼ਰੂਰ ਦਬਾਉਣ ਅਤੇ ਆਪਣੀ ਈਮੇਲ ਆਈਡੀ ਦਾ ਪਾਸਵਰਡ ਭਰ ਦੇਣ, ਜਿਸ ਨਾਲ ਸਾਡੀਆਂ ਸਾਰੀਆਂ ਹੀ ਅਪਲੋਡ ਹੋਣ ਵਾਲੀਆਂ ਵੀਡੀਓ ਤੁਹਾਡੀ ਈਮੇਲ ਆਈਡੀ ਤੱਕ ਆਪਣੇ ਆਪ ਹੀ ਪਹੁੰਚਦੀਆਂ ਰਹਿਣਗੀਆਂ। ਇਸੇ।